ਧੰਨਵਾਦ ਹੈ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਪਾਰਲੀਮੈਂਟਰੀ ਬੋਰਡ ਦੀ ਔਰ ਜਿਹੜੇ ਸਾਡੇ ਪਾਰਟੀ ਦੀਆਂ ਜਥੇਬੰਦਕ ਚੋਣਾਂ ਦੇ ਸਾਰੇ ਅਬਜ਼ਰਵਰ ਸਾਹਿਬਾਨ ਜਿਹੜੇ ਡਿਊਟੀਆਂ ਕਰ ਰਹੇ ਆ ਸਾਰਿਆਂ ਦੀ ਅੱਜ ਜਿਹੜੀ ਆ ਸਾਂਝੀ ਮੀਟਿੰਗ ਹੋਈ ਹੈ ਔਰ ਮੀਟਿੰਗ ਦੇ ਵਿੱਚ ਇੱਕ ਤਾਂ ਜਿਹੜੇ ਚੋਣ ਅਬਜ਼ਰਵਰ ਸਹਿਬਾਨ ਹੈ ਕਿਉਂਕਿ ਕਾਫੀ ਤਾਂ ਸਾਡੇ ਪੁਰਾਣੇ ਤਜਰਬੇਕਾਰ ਸਾਥੀ ਹੈ ਕੁਝ ਨੌਜਵਾਨ ਆਗੂਆਂ ਨੂੰ ਵੀ ਡਿਊਟੀਆਂ ਮਿਲੀਆਂ ਹੋਈਆਂ ਤੇ ਸਾਰੀ ਜਿਹੜੀ ਚੋਣ ਪ੍ਰਕਿਰਿਆ ਹਦਾਇਤਾਂ ਕਿਉਂਕਿ ਦੋ ਜਿਹੜੀ ਹੈ ਗਿਆ ਤਰੀਕ ਤੋਂ ਲੈ ਕੇ 6 ਤਰੀਕ ਤੱਕ ਜਿਹੜੀ ਹੈ 2 ਅਪ੍ਰੈਲ ਤੋਂ 6 ਅਪ੍ਰੈਲ ਤੱਕ ਸਾਰੇ ਪੰਜਾਬ ਦੇ ਵਿੱਚ ਸਾਰੇ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਸਰਕਲ ਡੈਲੀਗੇਟ ਸਹਿਬਾਨ ਚੁਣੇ ਗਏ ਆ ਉਹਨਾਂ ਦਾ ਸਨਮਾਨ ਵੀ ਹੋਣਾ ਔਰ ਨਾਜ਼ੀ ਨਾਲੀ ਜ਼ਿਲ੍ਹਾ ਡੈਡੀਕੇਟ ਸਹਿਬਾਨ ਤੇ ਜਿਹੜੇ ਸੂਬੇ ਦੇ ਡੈਲੀਗੇਟ ਬਣੇ ਆ ਉਹਨਾਂ ਦੀ ਚੋਣ ਵੀ ਹੋਣੀ ਆ ਸੋ ਜਿਹੜੀ ਭਰਤੀ ਸਾਡੀ ਹੁਣ ਤੱਕ ਸਾਰੀ 26 ਲੱਖ ਦੇ ਕਰੀਬ ਪਹੁੰਚ ਗਈ ਆ ਉਹ ਜਿਹੜੀਆਂ ਸਰਕਲ ਵਾਈਜ਼ ਲਿਸਟਾਂ ਸਾਡੇ ਕੋਲੇ ਸਬਮਿਟ ਹੁੰਦੀਆਂ ਭਰਤੀ ਕਰਤਾ ਵੱਲੋਂ ਉਹ ਅੱਜ ਸਾਰੀਆਂ ਲਿਸਟਾਂ ਅਸੀਂ ਫਾਈਲਾਂ ਪੂਰੀਆਂ ਬਣਾ ਕੇ ਸਰਕਲ ਵਾਈਜ਼ ਤੁਹਾਡੇ ਸਾਹਮਣੇ ਤੁਸੀਂ ਦੇਖਿਆ ਹੀ ਹੈ ਕਿ ਸਾਰੇ ਸੀਨੀਅਰ ਲੀਡਰ ਸਾਹਿਬਾਨ ਆਪੋ ਆਪਣੀਆਂ ਫਾਈਲਾਂ ਜ਼ਿਲ੍ਹੇ ਦੀਆਂ ਲੈ ਕੇ ਗਏ ਆ। ਔਰ ਦੋ ਤੋਂ 6 ਤਰੀਕ ਤੱਕ ਸਾਰੀਆਂ ਜ਼ਿਲ੍ਹਾ ਡੈਲਿਕੇਟ ਤੇ ਸਬ-ਡੈਲਿਕੇਟ ਦੇ ਚੋਣਾਂ ਹੋਣਗੀਆਂ। ਤੇ 7 ਤਰੀਕ ਤੱਕ ਇਹ ਸਾਰੀ ਚੋਣ ਪ੍ਰਕਿਰਿਆ ਮੁਕੰਮਲ ਕਰਕੇ ਤੇ ਜਿਹੜੀ ਲਿਸਟ ਹੈ ਡੈਲੀਗੇਟਾਂ ਦੀ ਇਹ ਪਾਰਟੀ ਦੇ ਮੁਖ ਦਫ਼ਤਰ ਦੇ ਵਿੱਚ ਜਮ੍ਹਾਂ ਕਰਾਉਣਗੇ ਫਿਰ ਅਸੀਂ ਵਰਕਿੰਗ ਕਮੇਟੀਿੰਗ ਦੀ ਮੀਟਿੰਗ ਦੇ ਵਿੱਚ ਜਿਹੜੀ ਅਗਲੀ ਕਾਰਵਾਈ ਹੈ ਉਹ ਸਾਰੀ ਭਰਤੀ ਦੀ ਜਿਹੜੀ ਡੈਲੀਗੇਟ ਬਣੇ ਆ ਉਹਦੀ ਪ੍ਰਵਾਨਗੀ ਅੱਗੋਂ ਫਿਰ ਜਿਹੜਾ ਡੈਲੀਗੇਟ ਜਿਰਾਸ ਪਰਾਉਣਾ ਉਹ ਕਾਰਵਾਈ ਉਸ ਤੋਂ ਬਾਅਦ ਸ਼ੁਰੂ ਕਰਾਂਗੇ ਦੂਜੀ ਇੱਕ ਕੱਲ ਬਹੁਤੀ ਦੁਖਦਾਈ ਔਰ ਬਹੁਤ ਹੀ ਹਿਰਦੇਵੈਦਕ ਘਟਨਾ ਕੱਲ ਫਲੋਰ ਦੇ ਵਿੱਚ ਘਟੀ ਐ ਜਿੱਥੇ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਦਕਰ ਸਾਹਿਬ ਦਾ ਜਿਹੜਾ ਬੁੱਧ ਇੱਕ ਜਗ੍ਹਾ ਤੇ ਲੱਗਿਆ ਹੋਇਆ ਉਹਦੇ ਬਾਹਰ ਜਿਹੜੇ ਆ ਕੁਝ ਨਾਰੇ ਲਿਖੇ ਗਏ ਔਰ ਫੇਰ ਇੱਕ ਵੀਡੀਓ ਵਿਦੇਸ਼ ਦੇ ਵਿੱਚੋਂ ਪਾਈ ਗਈ ਜਿਦੇ ਵਿੱਚ ਬਾਬਾ ਸਾਹਿਬ ਬਾਰੇ ਬਹੁਤ અપਮਾਨਿਤ ਭਰੀਆਂ ਟਿੱਪਣੀਆਂ ਜਿਹੜੀਆਂ ਉਹ ਕੀਤੀਆਂ ਗਈਆਂ ਜਿਦੇ ਨਾਲ ਮੈਂ ਸਮਝਦਾ ਕਿ ਸਾਰੇ ਦੇਸ਼ਵਾਸੀਆਂ ਦੇ ਮਨ ਨੂੰ ਬਹੁਤ ਗਹਿਰੀ ਸੱਟ ਵਧੀ ਇਹ ਬੜੀ ਘਣਾਉਣੀ ਹਰਕਤ ਹੈ ਪਹਿਲਾਂ 26 ਜਨਵਰੀ ਨੂੰ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਹੋਈ ਸੀ ਜਦੋਂ ਹਥਾੜਾ ਲੈ ਕੇ ਇੱਕ ਵਿਅਕਤੀ ਉਹਨਾਂ ਦੇ ਬੁੱਤੇ ਉੱਤੇ ਚੜ ਗਿਆ ਸੀ ਤੇ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਸੀ ਇਸ ਤਰ੍ਹਾਂ ਹੋਰ ਵੀ ਕੁਛ ਸਾਵਾਦ ਦਿੱਤੇ ਹੋਈਆਂ ਔਰ ਇਹ ਮੈਂ ਸੰਵਿਧਾਨਿਕ ਸਮਾਜ ਨੂੰ ਵੰਡਣ ਵਾਸਤੇ ਵੰਡੀਆਂ ਪਾਉਣ ਵਾਸਤੇ ਔਰ ਜਿਹੜੀ ਨਫ਼ਰਤ ਹੈ ਲੋਕਾਂ ਦੇ ਵਿੱਚ ਭਰਨ ਵਾਸਤੇ ਇਹ ਜਿਹੜੀ ਬੜੀ ਇੱਕ ਡੀਪ ਰੂਟਡ ਕਨਸਪੀਰੇਸੀ ਹੈ ਕਿ ਕਿਸੇ ਤਰੀਕੇ ਪੰਜਾਬ ਦੇ ਅਮਨ ਸ਼ਾਂਤੀ ਭਾਈਚਾਰਕ ਸਾਂਝ ਦੇ ਮਾਹੌਲ ਨੂੰ ਜਿਹੜੀ ਆ ਉਹ ਅੱਗ ਲਾਈ ਜਾਵੇ ਇਸ ਕਰਕੇ ਅੱਜ ਦੀ ਇਸ ਮੀਟਿੰਗ ਨੇ ਰੈਜ਼ੋਲੂਸ਼ਨ ਪਾ ਕੇ ਤੇ ਇਸ ਘਟਨਾ ਦੀ ਨਿਖੇਧੀ ਕੀਤੀ ਹੈ ਕਿਉਂਕਿ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਦਕਰ ਸਾਹਿਬ ਦੀ ਦੇਸ਼ ਦੇ ਸੰਵਿਧਾਨ ਨੂੰ ਬਣਾਉਣ ਦੇ ਵਿੱਚ ਬਹੁਤ ਵੱਡਾ ਉਹਨਾਂ ਦਾ ਯੋਗਦਾਨ ਔਰ ਬਹੁਤ ਵੱਡੀ ਉਹਨਾਂ ਦੀ ਕੰਟਰੀਬਿਊਸ਼ਨ ਹੈ ਜਿਹਨੂੰ ਸਾਰਾ ਦੇਸ਼ ਜਿਹੜਾ ਅਕਨੋਲਜ ਕਰਦਾ ਔਰ ਉਹਨਾਂ ਦਾ ਸਨਮਾਨ ਕਰਦਾ ਹਰ ਵਰਗ ਦੇ ਵਿੱਚ ਉਹਨਾਂ ਦਾ ਸਨਮਾਨ ਔਰ ਪੰਜਾਬ ਤੇ ਖਾਸ ਕਰਕੇ ਗੁਰੂਆ ਪੀਰਾਂ ਦੀ ਧਰਤੀ ਹੈ ਜੇ ਤੇ ਹਮੇਸ਼ਾ ਹੀ ਦਰਤ ਵਰਗ ਨੂੰ ਬਹੁਤ ਵੱਡਾ ਮਾਨ ਸਨਮਾਨ ਦੇ ਕੇ ਜਾਤ ਪਾਤ ਖਤਮ ਕਰਕੇ ਊਚ ਨੀਚ ਖਤਮ ਕਰਕੇ ਸ਼ੂਆਸ਼ਾਦ ਖਤਮ ਕਰਕੇ ਤੇ ਗੁਰੂ ਸਾਹਿਬ ਨੇ ਇੱਕ ਵੱਡਾ ਇਨਕਲਾਬ ਲਿਆਂਦਾ ਸੀ ਇਸ ਕਰਕੇ ਇਸ ਧਰਤੀ ਦੇ ਉੱਤੇ ਇਹੋ ਜਿਹੀ ਘਟਿਆ ਹਰਕਤ ਹੋਣੀ ਅਸੀਂ ਇਹਦੀ ਨਖੇਦੀ ਵੀ ਕਰਦੇ ਆ ਪੰਜਾਬ ਸਰਕਾਰ ਨੂੰ ਵੀ ਤੇ ਦਿੱਲੀ ਦੀ ਬੀਜੇਪੀ ਸਰਕਾਰ ਨੂੰ ਵੀ ਕਹਿਣਾ ਚਾਹੁੰਦੇ ਆ ਤੇ ਇਹ ਜਿਹੜੀਆਂ ਵੱਡੀਆਂ ਜਿਹੜੀਆਂ ਇਸਤਾਨੀਆਂ ਸਾਜਸ਼ਾ ਪੰਜਾਬ ਦੇ ਵਿੱਚ ਰਚੀਆਂ ਜਾਂਦੀਆਂ ਨੇ ਇਹਨਾਂ ਨੂੰ ਕੰਬੀਟਰ ਨਾਲ ਲੈਣਾ ਚਾਹੀਦਾ ਸਰਕਾਰਾਂ ਸੱਤੀਆਂ ਹੋਈਆਂ ਨੇ ਔਰ ਵਾਰ-ਵਾਰ ਇਸ ਤਰ੍ਹਾਂ ਦੀਆਂ ਇਕੱਠਾਂ ਵਾਹ ਜਿਹੜੀਆਂ ਹੋ ਰਹੀਆਂ ਨੇ ਇਹ ਬਹੁਤ ਚਿੰਤਾਜਨਕ ਆ ਇਹ ਜਿਹੜੀ ਡੀਪ ਰੂਟਡ ਕਨਸਪੀਰੇਸੀ ਆ ਇਹਨੂੰ ਜਿਹੜੀ ਆ ਹਾਈ ਲੈਵਲ ਦੀ ਇਨਕੁਆਰੀ ਕਰਾ ਕੇ ਤੇ ਜਨਤਕ ਕਰਨਾ ਚਾਹੀਦਾ ਔਰ ਉੱਤੇ ਐਕਸ਼ਨ ਲੈਣਾ ਚਾਹੀਦਾ ਦੂਜਾ ਇੱਕ ਜਿਹੜਾ ਅੱਜ ਦੀ ਸਾਰੀ ਸਾਂਝੀ ਮੀਟਿੰਗ ਦੇ ਵਿੱਚ ਮਤਾਂ ਹੋਇਆ ਕਿ ਸਰਕਾਰ ਸਿਆਸੀ ਵਿਰੋਧੀਆਂ ਦਾ ਨੁਕਸਾਨ ਕਰਨ ਵਾਸਤੇ ਉਹਨਾਂ ਦਾ ਜਾਨੀ ਤੌਰ ਤੇ ਵੀ ਨੁਕਸਾਨ ਕਰਨ ਵਾਸਤੇ ਔਰ ਉਹਨਾਂ ਦਾ ਇਮੇਜ ਖਰਾਬ ਕਰਨ ਵਾਸਤੇ ਜਿਹੜਾ ਕਿਸ ਹੱਦ ਤੱਕ ਨੀਵੇਂ ਪੱਧਰ ਤੇ ਜਾ ਰਹੀ ਆ ਉਹਦੀ ਉਦਾਹਰਨ ਹੈ ਕਿ ਸਰਦਾਰ ਵਿਕਰਮ ਸਿੰਘ ਮਜੀਠੀਆ ਪਹਿਲਾਂ ਡਰੱਗਸ ਦੇ ਝੂਠੇ ਕੇਸ ਦੇ ਵਿੱਚ ਉਹਨਾਂ ਨੂੰ ਪਸਾਉਣ ਦੀ ਕੋਈ ਕਸਰ ਸਰਕਾਰ ਨੇ ਨਹੀਂ ਸੀ ਛੱਡੀ ਕਈ ਜੀ.ਜੇ.ਪੀ ਬਦਲੇ ਗਏ ਕਈ ਸੱਟਾਂ ਬਦਲੀਆਂ ਗਈਆਂ ਤੇ ਹੁਣ ਫੇਰ ਇੱਕ ਸੱਟ ਬਦਲੀ ਸੀ ਤੇ ਕੱਲ ਹੋਰ ਇੱਕ ਨਵੀਂ ਸੱਟ ਉਸ ਤੋਂ ਬਣ ਗਈ ਕਿਉਂਕਿ ਸਿੱਟਾ ਵਾਰ-ਵਾਰ ਬਦਲੇ ਜਾਣ ਦਾ ਮਤਲਬ ਹੈ ਕਿ ਜੋ ਸਰਕਾਰ ਦੀ ਮੰਨਸ਼ਾ ਹੈ ਜੋ ਸਰਕਾਰ ਕਰਉਣਾ ਚਾਹੁੰਦੀ ਹੈ ਉਹ ਜੇ ਅਫਸਰ ਕੋਈ ਨਹੀਂ ਕਰਦਾ ਤੇ ਫਿਰ ਉਹਨੂੰ ਉਧਰੋਂ ਬਾਹਰ ਕੱਢ ਕੇ ਨਵਾਂ ਮਨਮਰਜ਼ੀ ਦਾ ਅਫਸਰ ਲਿਆਉਣ ਦੀ ਕੋਸ਼ਿਸ਼ ਜਿਹੜੀ ਆ ਉਹ ਕੀਤੀ ਜਾਂਦੀ ਆ ਔਰ ਕਿੰਨੇ ਸਿੱਟਾ ਬਦਲ ਗਏ ਇਸ ਕਰਕੇ ਇਹ ਜਿਹੜੀ ਇਸ ਤਰੀਕੇ ਬਦਲਾ ਲਓ ਨੀਤੀ ਤਿਆਤ ਜਿਹੜਾ ਸਿਆਸੀ ਵਿਰੋਧੀਆਂ ਨੂੰ ਇਸ ਤਰੀਕੇ ਜਿਹੜੀ ਇਸ ਤਰ੍ਹਾਂ ਝੂਠੇ ਕੇਸਾ ਦੇ ਵਿੱਚ ਫਸਾਉਂਦੀਆਂ ਕੋਸ਼ਿਸ਼ ਕੀਤੀਆਂ ਜਾ ਰਹੀਆਂ ਕਿਉਂਕਿ ਕੇਜਰੀਆ ਨੂੰ ਲੱਗਦਾ ਕਿ ਜਿਹੜਾ ਚੋਣਾਂ ਵੇਲੇ ਮੈਂ ਝੂਠੇ ਉਹਨਾਂ ਤੇ ਇਲਜ਼ਾਮ ਲਾਏ ਸੀ ਮੈਨੂੰ ਮਾਫੀ ਮੰਗਣੀ ਪਈ ਸੀ ਉਹਦੇ ਦਿਲ ਤੇ ਕਿਤੇ ਨਾ ਕਿਤੇ ਸੱਟ ਵੱਜੀ ਆ ਕਿ ਮੈਂ ਬਹੁਤ ਝੂਠਾ ਸਾਬਤ ਹੋ ਗਿਆ ਸੀ ਲੋਕਾਂ ਦੇ ਵਿੱਚ ਜਦੋਂ ਹਵਾਲੇ ਦੇ ਪਹਿਲੇ ਪੰਨੇ ਤੇ ਮੇਰਾ ਮਾਫੀਨਾਮਾ ਜਿਹੜਾ ਅਦਾਲਤ ਵਿੱਚ ਲਿਖ ਕੇ ਦਿੱਤਾ ਸੀ ਉਹ ਛਪਿਆ ਸੀ ਇਸ ਕਰਕੇ ਹੁਣ ਫਿਰ ਹਕਿਆ ਘਟਿਆ ਹੱਤਕੰਡੇ ਜਿਹੜੇ ਆ ਕੇਜਰੀਆਲ ਤੇ ਉਹਦੀ ਟੀਮ ਵੱਲੋਂ ਜਿਹੜੇ ਆ ਉਹ ਵਰਤੇ ਜਾ ਰਹੇ ਆ ਜਿਹਦੇ ਚ ਭਗਵੰਤ ਮਾਨ ਵੀ ਸ਼ਾਮਲ ਆ ਬਾਕੀ ਸਰਕਾਰ ਵੀ ਸ਼ਾਮਲ ਆ ਪਰ ਇਹ ਗੱਲਾਂ ਬਹੁਤ ਮਾਰੀਆਂ ਨੇ ਤੇ ਹੁਣ ਅਗਲੀ ਗੱਲ ਉਸ ਤੋਂ ਵੀ ਅੱਗੇ ਆ ਕਿ ਉਹਨਾਂ ਦੀ ਸਿਕਿਉਰਿਟੀ ਵੀ ਡਰਾ ਕਰ ਦਿੱਤੀ ਗਈ ਅੱਗੇ ਦੇਖੋ ਸਿੱਧੂ ਮੂਸੇਵਾਲੇ ਦਾ ਨੁਕਸਾਨ ਕਿੰਨਾ ਵੱਡਾ ਪੰਜਾਬ ਨੂੰ ਹੋ ਗਿਆ ਕਾਰਨ ਕੀ ਸੀ ਕਿ ਬਦਲਾਖੋਰੀ ਤਹਿਤ ਉਹਦੀ ਵੀ ਸੁਰੱਖਿਆ ਵਾਪਸ ਕੀਤੀ ਗਈ ਸੀ ਇੱਕ ਸਾਜ਼ਿਸ਼ ਰਚੀ ਗਈ ਸੀ ਹੋਰ ਵੀ ਸਿਆਸੀ ਵਿਰੋਧੀਆਂ ਦੀਆਂ ਸਿਕਿਉਰਟੀਆਂ ਲਗਾਤਾਰ ਸਰਕਾਰ ਇਸੇ ਤਰ੍ਹਾਂ ਵਿਡਰਾ ਕਰਕੇ ਤੇ ਉਹਨਾਂ ਦੀ ਜ਼ੁਬਾਨ ਜਿਹੜੀ ਆ ਉਹਨੂੰ ਬੰਦ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਪਰ ਹੁਣ ਜਿਸ ਤਰੀਕੇ ਸਰਦਾਰ ਵਿਕਟੋਰ ਸਿੰਘ ਮਜੀਠੀਆ ਸਾਹਿਬ ਦੇ ਉੱਤੇ ਇਦਾਂ ਦੀ ਸੁਰੱਖਿਆ ਵਾਪਸ ਕਰਨ ਦਾ ਕੰਮ ਸ਼ੁਰੂ ਕੀਤਾ ਗਿਆ ਇਹ ਮੈਂ ਸਮਝਦਾ ਬਹੁਤ ਹੀ ਅਨਮਨੁੱਖੀ ਵਰਤਾਰਾ ਹੈ ਸਰਕਾਰ ਦਾ ਇਲੈਗਲ ਵੀ ਹੈ ਅਨ ਕਨਸਟੀਟਿਊਸ਼ਨਲ ਵੀ ਹੈ ਗੈਰ ਜ਼ਿੰਮੇਵਾਰਾਨਾ ਔਰ ਇਹ ਸਰਕਾਰ ਨੂੰ ਇਹਨਾਂ ਗੱਲਾਂ ਤੋਂ ਗਰੇਜ ਕਰਨਾ ਚਾਹੀਦਾ ਪਹਿਲਾਂ ਦੇਖੋ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਸੁਰੱਖਿਆ ਤੇ ਨਾਲ ਜੇ ਸਮਝੌਤਾ ਕੀਤਾ ਗਿਆ ਤੇ ਕਿੱਡਾ ਵੱਡਾ ਹਾਦਸਾ ਹੋਣ ਲੱਗਿਆ ਸੀ ਉਹ ਗੁਰੂ ਮਾਰਾ ਜੀ ਨੇ ਹੱਥ ਰੱਖੇ ਰੱਖਿਆ ਤੇ ਹੁਣ ਸਰਦਾਰ ਬਿਕਰਮ ਸਿੰਘ ਮਜੀਠੀਆ ਦੇ ਪਿੱਛੇ ਹੱਤੋਂ ਕੇ ਪੈ ਗਏ ਇਸ ਲਈ ਅਸੀਂ ਅੱਜ ਰੈਜ਼ੋਲੂਸ਼ਨ ਪਾਸ ਕਰਕੇ ਆ ਮੇਰੇ ਨਾਲ ਅਸਦੀਪ ਸਿੰਘ ਕਲੇਰ ਬੈਠੇ ਆ ਜੇ ਇਹਨਾਂ ਨੇ ਪਾਰਟੀ ਦਾ ਪੱਖ ਰੱਖਿਆ ਤੇ ਮੰਡੀ ਬੋਰਡ ਦੇ ਜਿਹੜੇ ਇੰਜੀਨੀਅਰਿੰਗ ਚੀਫ ਆ ਜਤਿੰਦਰ ਸਿੰਘ ਭੰਗੋ ਉਹਦੀ ਤਾਂ ਕਿਆ ਸ਼ੁਰੂ ਹੋ ਗਿਆ ਆਉੜੀਆਂ ਕਿ ਸਿੱਧਾ ਜਾਨ ਨੂੰ ਮਾਰ ਦਿਆਂਗੇ ਉਹਦੀ ਵੀ ਅਸੀਂ ਜਿਹੜੀ ਐ ਡੀਜੀਪੀ ਸਾਹਿਬ ਨੂੰ ਮਿਲ ਕੇ ਸ਼ਿਕਾਇਤ ਦਿੱਤੀ ਆ ਹਾਲੇ ਉੱਤੇ ਵੀ ਇਨਸਾਫ ਦੀ ਅਸੀਂ ਇੰਤਜ਼ਾਰ ਜਿਹੜੀ ਆ ਉਹ ਕਰ ਰਹੇ ਆ ਪਰ ਇਹ ਜਿਹੜਾ ਅੱਜ ਦੀ ਜਿਹੜੀ ਮੀਟਿੰਗ ਆ ਉਹਦੇ ਵਿੱਚ ਸਰਦਾਰ ਅਰਸ਼ਦੀਪ ਸਿੰਘ ਕਲੇਰ ਦੇ ਨਾਲ ਵੀ ਸਾਰੀ ਪਾਰਟੀ ਚਟਾਨ ਵਾਂਗੂ ਖੜੀ ਆ ਕਿ ਜੋ ਕੁਝ ਇਹ ਜਿਹੜਾ ਇਹਨਾਂ ਦੇ ਬਾਰੇ ਚ ਕਿਹਾ ਗਿਆ ਉਹਨੂੰ ਅਸੀਂ ਨਕੇਦੀ ਵੀ ਕੀਤੀ ਆ ਔਰ ਸਾਰੀ ਪਾਰਟੀ ਨੇ ਸਰਕਾਰ ਨੂੰ ਕਿਹਾ ਕਿ ਜਿੰਨੀ ਦੇਰ ਤੱਕ ਸਰਦਾਰ ਅਸ਼ਦੀਪ ਸਿੰਘ ਕਲੇ ਨੂੰ ਇਨਸਾਫ ਨਹੀਂ ਮਿਲਦਾ ਪਾਰਟੀ ਚਤਾਨ ਦੀ ਤਰ੍ਹਾਂ ਸਦਾ ਅਸ਼ਦੀਪ ਸਿੰਘ ਕਲੇ ਦੇ ਨਾਲ ਖੜੀ ਰਹੇਗੀ ਕਿਉਂਕਿ ਉਹਨਾਂ ਕੋਈ ਜਾਤੀ ਟੈਕਨਿਕ ਸੀ ਕਿਸੇ ਕੀਤਾ ਪਾਰਟੀ ਦਾ ਪੱਖ ਰੱਖਿਆ ਸੀ ਇੱਕ ਜਾਇਜ਼ ਗੱਲ ਕੀਤੀ ਸੀ ਪਰ ਇਸ ਤਰ੍ਹਾਂ ਦੇ ਜਿਹੜੀਆਂ ਧਮਕੀਆਂ ਪਾਰਟੀ ਦੇ ਲੀਡਰ ਨੂੰ ਦੇਣਾ ਇਹ ਧਮਕੀਆਂ ਨਾ ਤਾਂ ਪਾਰਟੀ ਦੇ ਲੀਡਰ ਨੂੰ ਇਦਾਂ ਚੁੱਪ ਕਰਾ ਸਕਦੀਆਂ ਤੇ ਇਹ ਸਰਕਾਰ ਵੀ ਭਾਵੇਂ ਸੋਚ ਲਵੇ ਜਾਂਦੇ ਦੇ ਜੇ ਇਹੋ ਜਿਹੇ ਅਸਰ ਨੇ ਇਦਾਂ ਦੀਆਂ ਗੱਲਾਂ ਤੋਂ ਜਿਹੜਾ ਸਰਕਾਰ ਨੂੰ ਗ੍ਰੇਟ ਕਰਨਾ ਚਾਹੀਦਾ ਇੱਕ ਅੱਜ ਦੀ ਮੀਟਿੰਗ ਦੇ ਵਿੱਚ ਵਿਸ਼ੇਸ਼ ਤੌਰ ਤੇ ਜਿਹੜਾ ਸਰਦਾਰ ਮਨਪ੍ਰੀਤ ਸਿੰਘ ਅਯਾਲੀ ਨੇ ਭਗਵੰਤ ਮਾਨ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਨਾਲ ਸਾਠ ਗੰਢ ਕਰਕੇ ਮਿਲਿ ਭੁਗਤ ਕਰਕੇ ਜਿਹੜਾ ਵਿਧਾਨ ਸਭਾ ਦੇ ਵਿੱਚ ਸ਼੍ਰੀ ਅਕਾਲ ਤਖਤ ਸਾਹਿਬ ਦਾ ਵਿਧੀ ਵਿਧਾਨ ਬਣਾਉਣ ਦਾ ਜਿਹੜਾ ਉੱਤੇ ਤਜਵੀਜ਼ ਰੱਖੀ ਆ ਸਰਕਾਰ ਤੋਂ ਮੰਗ ਰੱਖੀ ਆ ਉਹਦੀ ਅੱਜ ਦੀ ਜਿਹੜੀ ਸਾਰੀ ਸਰਦਾਰ ਬਰਿੰਦਰ ਸਿੰਘ ਭੁੱਦਰ ਸਾਹਿਬ ਦੀ ਅਗਵਾਈ ਦੇ ਵਿੱਚ ਜਿਹੜੀ ਮੀਟਿੰਗ ਹੋਈ ਆ ਸਾਡੇ ਕਾਰਜਕਾਰੀ ਪ੍ਰਧਾਨ ਸਾਹਿਬ ਦੀ ਉਹਦੀ ਸਖਤ ਲਫਜ਼ਾਂ ਦੇ ਵਿੱਚ ਨੁਕੀਤੀ ਕੀਤੀ ਗਈ ਕਿ ਇਹ ਦੇਖੋ ਕਿੱਥੇ ਹਾਲਾਤ ਪਹੁੰਚ ਗਏ ਕਿ ਇਹ ਲੋਕ ਜਿਹੜੇ ਸ਼੍ਰੀ ਅਕਾਲ ਤਖਤ ਸਾਹਿਬ ਦਾ ਨਾਮ ਵਰਤਦੇ ਆ ਉਹਨਾਂ ਦੇ ਨਾਂ ਤੇ ਕਮੇਟੀਆਂ ਆਪਣੀਆਂ ਬਣਾਈ ਫਿਰਦੇ ਆ ਤੇ ਦਿਲ ਕੀ ਆ ਇਹਨਾਂ ਦਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਜਿਹੜੇ ਸਾਰੀ ਦੁਨੀਆ ਦੇ ਵਿੱਚ ਜਿਹੜਾ ਸਿੱਖਾਂ ਨੂੰ ਸੇਧ ਦੇ ਰਿਹਾ ਤੇ ਮੰਗ ਕੀ ਕਰ ਰਿਹਾ ਮਨਪ੍ਰੀਤ ਸਿੰਘ ਅਯਾੜੀ ਤੇ ਉਧਰ ਆਮ ਆਦਮੀ ਪਾਰਟੀ ਦਾ ਮੰਤਰੀ ਜਿਹੜਾ ਰਵਜੋਤ ਸਿੰਘ ਬੈਂਸ ਮੰਗ ਕੀ ਕਰ ਰਿਹਾ ਕਿ ਵਿਧਾਨ ਸਭਾ ਵੀ ਦੀ ਵਿਧਾਨ ਬਣਾਵੇ ਅਕਾਲ ਤਖਤ ਸਾਹਿਬ ਦਾ ਹੁਣ ਦੱਸੋ ਅਕਾਲ ਤਖਤ ਸਾਹਿਬ ਵਿਧਾਨ ਸਭਾ ਤੋਂ ਛੋਟਾ ਹੋ ਗਿਆ ਔਰ ਮਨਪ੍ਰੀਤ ਸਿੰਘ ਅਯਾੜੀ ਜਿਹੜਾ ਉਹਦੇ ਵਿੱਚ ਜਿਹੜਾ ਉੱਤੇ ਉੱਠ ਕੇ ਜਿਵੇਂ ਸੱਦ ਲਵੇ ਔਰ ਅੱਜ ਵੀ ਸਾਡਾ ਜਿਹੜਾ ਰੈਜ਼ੋਲੂਸ਼ਨ ਪਾਸ ਕੀਤਾ ਗਿਆ ਉਹਦੇ ਵਿੱਚ ਸਾਰੇ ਜਿਹੜੇ ਨਾਲ ਉਹਨਾਂ ਦੇ ਮਨਪ੍ਰੀਤ ਯਾੜੀ ਦੇ ਸਾਥੀ ਖੜੇ ਆ ਉਹ ਸਾਰਿਆਂ ਦੇ ਬਾਰੇ ਦੇ ਵਿੱਚ ਜਿਹੜਾ ਅਸੀਂ ਅੱਜ ਫੇਰ ਰੈਜ਼ੋਲੂਸ਼ਨ ਚ ਮੰਗ ਕੀਤੀ ਆ ਕਿ ਆਪੋ ਆਪਣੀ ਪੋਜੀਸ਼ਨ ਸਪਸ਼ਟ ਕਰਨ ਹਾਲੇ ਤੱਕ ਉਹ ਚੁੱਪ ਨੇ ਤੇ ਜੇ ਉਹ ਚੁੱਪ ਨੇ ਤਾਂ ਫਿਰ ਸਮਝਿਆ ਜਾਏਗਾ ਕਿ ਉਹ ਸਾਰੇ ਮਨਪ੍ਰੀਤ ਸਿੰਘ ਯਾੜੀ ਦੇ ਇਸ ਜਿਹੜੀ ਇਸ਼ੂ ਵਿਧਾਨ ਸਭਾ ਵਿੱਚ ਉਠਾ ਗਿਆ ਸੀ ਇਹਦੇ ਹੱਕ ਵਿੱਚ ਕਿਉਂਕਿ ਉਸ ਦਿਨ ਵੀ ਮੈਂ ਪ੍ਰੈਸ ਕਾਨਫਰੰਸ ਦੇ ਵਿੱਚ ਵੀ ਬੇਨਤੀ ਕੀਤੀ ਸੀ ਅੱਜ ਸਾਰੀ ਪਾਰਟੀ ਨੇ ਵੀ ਜਿਹੜੇ ਮੀਟਿੰਗ ਦੇ ਵਿੱਚ ਇਹ ਗੱਲ ਕੀਤੀ ਆ ਕਿ ਜੇ ਉਹ ਹਾਲੇ ਵੀ ਚੁੱਪ ਰਹੇ ਤੇਦਾ ਮਤਲਬ ਹੈ ਕਿ ਸਾਰਿਆਂ ਨੇ ਸਹਿਮਤੀ ਦੇ ਨਾਲ ਆਕਾਲਤਖ ਸਾਹਿਬ ਨੂੰ ਵਿਧਾਨ ਸਭਾ ਦੇ ਅਧਿਨ ਕਰਨ ਦਾ ਜਿਹੜਾ ਮੁੱਦਾ ਉਠਾਇਆ ਸੀ ਇਹ ਸਾਰੇ ਉਹਦੇ ਵਿੱਚ ਜਿਹੜੇ ਸ਼ਾਮਲ ਸਮਝੇ ਜਾਣਗੇ ਇਸ ਕਰਕੇ ਅਸੀਂ ਫੇਰ ਰੈਜ਼ੋਲੂਸ਼ਨ ਪਾ ਕੇ ਤੇ ਇਹਨਾਂ ਕੋਲੋਂ ਅਸੀਂ ਮੰਗ ਕੀਤੀ ਆ ਕਿ ਇਹ ਜਿਹੜਾ ਸਾਰੀ ਲੀਡਰਸ਼ਿਪ ਜਿਹੜੀ ਆ ਉਹ ਇਹਦੀ ਤੇ ਆਪਣੀ ਪੋਜੀਸ਼ਨ ਜਿਹੜੀ ਆ ਉਹ ਕਲੀਅਰ ਕਰ ਦੋਸਰੀ ਗੱਲ ਹੈ ਕਿ ਇੱਕ ਇਹ ਸਰਕਾਰ ਬਹੁਤ ਵੱਡੀਆਂ-ਵੱਡੀਆਂ ਗੱਲਾਂ ਕਰਦੀ ਆ ਪੋਲੂਸ਼ਨ ਦੇ ਬਾਰੇ ਚ ਪਹਿਲਾਂ ਦਿੱਲੀ ਚ ਕੇਂਦਰੀਵਾਲ ਸਾਹਿਬ ਵੀ ਪੋਲੂਸ਼ਨ ਦੇ ਬੜੇ ਵੱਡੇ-ਵੱਡੇ ਧਮਕ ਜੇ ਮਾਰਦੇ ਸੀ ਤੇ ਉੱਥੇ ਤੇ ਕੀ ਹਾਲ ਕਰਕੇ ਆਇਆ ਦਿੱਲੀ ਦਾ ਪਤਾ ਹੀ ਹੁਣ ਪੰਜਾਬ ਦੇ ਵਿੱਚ ਆਇਆ ਤੇ ਇੱਥੇ ਪੋਲੂਸ਼ਨ ਦਾ ਹਾਲ ਦਿਨੋ-ਦਿਨ ਜਿਹੜਾ ਵੱਡਾ ਹੋ ਰਿਹਾ ਅਨਵਾਇਰਨਮੈਂਟ ਦਾ ਦੇਖੋ ਕਿੰਨਾ ਡੈਮੇਜ ਜਿਹੜਾ ਇਹ ਮਾਈਨਿੰਗ ਜਿਹੜੀ ਇਲੀਗਲ ਹੋ ਰਹੀ ਆ ਉਹਦੇ ਨਾਲ ਹੋ ਰਿਹਾ ਬੁੱਢੇ ਨਾਲੇ ਦਾ ਦਰਿਆ ਦਾ ਕਿੱਡਾ ਵੱਡਾ ਜ਼ਹਿਰ ਜ਼ਰੀਲੇ ਪਾਣੀਆਂ ਦਾ ਜਿਹੜਾ ਇਸ਼ੂ ਬਣਿਆ ਹੋਇਆ ਤੇ ਅਮੀਤਾਂ ਸਰਕਾਰ ਤੋਂ ਕੀਤੀ ਜਾਂਦੀ ਹੈ ਕਿ ਕਾਨੂੰਨ ਸਖਤ ਕਰੋਗੇ ਕਿ ਅੱਗੇ ਨਾਲੋਂ ਪ੍ਰਦੂਸ਼ਣ ਵੱਧ ਰਿਹਾ ਤੇ ਮੈਂ ਤਾਂ ਹੈਰਾਨ ਸੀ ਕਿ ਸੰਤ ਸੀਚੇਵਾਲ ਕਿਵੇਂ ਚੁੱਪ ਰਹਿ ਗਏ ਕਿਉਂਕਿ ਉਹਨਾਂ ਦਾ ਸਾਰੀ ਜ਼ਿੰਦਗੀ ਜਿਹੜੀ ਆ ਉਹ ਕਾਲੀ ਵਹ ਨੂੰ ਜਿਹੜਾ ਹੈਗਾ ਉਹ ਸਾਫ ਕਰਨ ਤੇ ਲੱਗੇ ਤੇ ਅੱਜ ਉਹਨਾਂ ਦੀ ਸਰਕਾਰ ਜਿਹੜੀ ਹੈ ਸਟੇਟ ਦੇ ਵਿੱਚ ਉਹਨੇ ਜਿਹੜਾ ਕਾਨੂੰਨ ਪਹਿਲਾਂ ਸਖਤ ਬਣਿਆ ਸੀ ਜਿਹਦੇ ਚ ਸਜ਼ਾ ਦੀ ਪ੍ਰੋਵੀਜ਼ਨ ਸੀ ਉਹਨੂੰ ਮਾਫ ਕਰਕੇ ਤੇ ਜੁਰਮਾਨੇ ਤੇ ਲੈ ਲੈਂਦਾ ਵੀ ਜੇ ਕਿਤੇ ਕੋਈ ਫਸ ਵੀ ਜਾਵੇ ਤੇ ਜੁਰਮਾਨਾ ਦੇ ਕੇ ਛੁੱਟ ਜਾਵੇ ਤੇ ਇਹਦੇ ਨਾਲ ਪੋਲੂਸ਼ਨ ਵਧੇਗਾ ਉਹਨਾਂ ਦੇ ਹੌਸਲੇ ਵਧਣਗੇ ਕਿ ਉਹਨਾਂ ਦੇ ਹੌਸਲੇ ਘਟਣਗੇ ਮੈਂ ਤਾਂ ਪਾਪਾ ਸਿਟੀਵਾਲ ਜੀ ਨੂੰ ਪੁੱਛਦਾ ਵੀ ਹੁਣ ਤਾਂ ਇਹੋ ਜਿਹੀ ਸਰਕਾਰ ਚ ਕੀ ਬਣ ਕੇ ਰੋ ਕੋ ਜਿਹਾ ਉਹ ਦੋ ਸਰਕਾਰਾਂ ਦੇ ਸਾਹਮਣੇ ਚ ਟਣ ਬੜ ਕੇ ਖੜ ਜਾਂਦੇ ਸੀ ਚੰਗੀ ਗੱਲ ਸੀ ਪਰ ਅੱਜ ਤੁਹਾਡੀ ਸਰਕਾਰ ਪੋਲੂਸ਼ਨ ਤੇ ਜਿਹੜੀ ਐ ਇੰਨੀ ਨਰਮ ਪਈ ਐ ਤੇ ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਪਬਲਿਕਲੀ ਉਹਨਾਂ ਨੂੰ ਇਸ ਗੱਲ ਤੇ ਸਟੈਂਡਰਡ ਚਾਹੀਦਾ ਕਿ ਜਾਬ ਉਹਨਾਂ ਦੀ ਸਰਕਾਰੇ ਵਾਪਸ ਲਵੇ ਤੇ ਨਹੀਂ ਤਾਂ ਉਹਨਾਂ ਨੂੰ ਚੜ ਦੇਣੀ ਚਾਹੀਦੀ ਕਿਉਂਕਿ ਛੋਟੀ ਜੀ ਗੱਲ ਨਹੀਂ ਐ ਕਿ ਜਿਸ ਬੰਦੇ ਨੇ ਸਾਰੀ ਉਮਰ ਲਾਈ ਹੋਵੇ ਤੇ ਪੋਲੂਸ਼ਨ ਤੇ ਤੇ ਹੁਣ ਉਹਨਾਂ ਦੇ ਵਿੱਚ ਹੁੰਦੇ ਹੋਏ ਰਾਜ ਸਭਾ ਮੈਂਬਰ ਉਹਨਾਂ ਦੀ ਸਰਕਾਰ ਜਿਹੜੀ ਇਸ ਤਰ੍ਹਾਂ ਦੇ ਕੰਮ ਕਰੇ ਇਹ ਕਿਉਂ ਹੋਇਆ ਇਹ ਬਾਬਾ ਜੀ ਨੂੰ ਸਰਕਾਰ ਤੋਂ ਪੁੱਛਣਾ ਵੀ ਚਾਹੀਦਾ ਇਹ ਤੇ ਆਪਣਾ ਸਟੈਂਡ ਵੀ ਸਪੱਸ਼ਟ ਕਰਨਾ ਚਾਹੀਦਾ ਔਰ ਇੱਕ ਜਿਹੜਾ ਕੇਂਦਰ ਸਰਕਾਰ ਦੇ ਵਿੱਚ ਪਾਰਲੀਮੈਂਟ ਦੇ ਵਿੱਚ ਜਿਹੜਾ ਵਕਫ ਬੋਰਡ ਨੂੰ ਅਮੈਂਡ ਕਰਨ ਦਾ ਜਿਹੜਾ ਕਾਨੂੰਨ ਲਿਆਂਦਾ ਜਾ ਰਿਹਾ ਉਹਦੀ ਵੀ ਅੱਜ ਦੀ ਮੀਟਿੰਗ ਦੇ ਵਿੱਚ ਉਹਦੇ ਤੇ ਵੱਡੀ ਚਰਚਾ ਕੀਤੀ ਗਈ ਦੇਖੋ ਮਿਨੋਰਟੀਜ਼ ਇਸ ਦੇਸ਼ ਦਾ ਜਿਹੜਾ ਗੁਲਦਸਤਾ ਸਾਡਾ ਉਦਾ ਇੱਕ ਅਹਿਮ ਹਿੱਸਾ ਸਾਰੇ ਧਰਮਾਂ ਦੇ ਲੋਕ ਰਹਿੰਦੇ ਆ ਸਾਰੇ ਵਰਗਾਂ ਦੇ ਲੋਕ ਰਹਿੰਦੇ ਆ ਔਰ ਮਿਨੋਰਟੀ ਦਾ ਖਾਸ ਤੌਰ ਤੇ ਇੱਕ ਅਹਿਮ ਸਥਾਨ ਹੈ ਦੇਸ਼ ਦੇ ਡਿਵੈਲਪਮੈਂਟ ਦੇ ਵਿੱਚ ਦੇਸ਼ ਨੂੰ ਮਜ਼ਬੂਤੀ ਵਿੱਚ ਲਿਆਉਣ ਵਾਸਤੇ ਔਰ ਕੇਂਦਰ ਦੀ ਸਰਕਾਰ ਜਿਹੜੀ ਆ ਪਹਿਲਾਂ ਸਿੱਖ ਇੰਸਟੀਟਿਊਸ਼ਨ ਦੇ ਦੁਆਲੇ ਹੋਈ ਸੀ ਕਿ ਸਾਡੇ ਹਜੂਰ ਸਾਹਿਬ ਪਟਨਾ ਸਾਹਿਬ ਉਹਨਾਂ ਦੇ ਬੋਰਡਾਂ ਦੇ ਵਿੱਚ ਜਿਹੜੀ ਨਾਮਿਨੇਸ਼ਨ ਆ ਉਹਦੇ ਨਾਲ ਜਿਹੜੇ ਆ ਉਹ ਜਿਹੜੇ ਆਪਣੇ ਬੰਦੇ ਜਿਹੜੇ ਆ ਉਹਦੇ ਚ ਲਾਉਣੇ ਸ਼ੁਰੂ ਕਰ ਦਿੱਤੇ ਸੀਗੇ ਜਿਹੜੇ ਬੰਦੇ ਮਰਿਆਦਾ ਦੀਆਂ ਜਿਹੜੀਆਂ ਪੂਰੀਆਂ ਵੀ ਨਹੀਂ ਕਰਦੇ ਸ਼ਰਤਾਂ ਉਹ ਬੰਦੇ ਲਾਉਣੇ ਸ਼ੁਰੂ ਕਰ ਦਿੱਤੇ ਸੀਗੇ ਅਸੀਂ ਵੀ ਉਹਦਾ ਵਿਰੋਧ ਹੱਦ ਤੱਕ ਕਰਦੇ ਆਂ ਫਿਰ ਦਿੱਲੀ ਦੇ ਵਿੱਚ ਵੀ ਸਰਕਾਰ ਨੇ ਸਾਡੀ ਜਿਹੜੀ ਦਿੱਲੀ ਕਮੇਟੀ ਦੇ ਵਿੱਚ ਧੱਕੇ ਨਾਲ ਕਬਜ਼ਾ ਕਰ ਲਿਆ ਸੀਗਾ ਪਰ ਹੁਣ ਸਾਡੇ ਮੁਸਲਮ ਭਰਾਵਾਂ ਦੇ ਜਿਹੜੇ ਵੱਡਾ ਇੰਪੋਰਟੈਂਟ ਉਹਨਾਂ ਦੀ ਇੰਸਟੀਚਿਊਸ਼ਨ ਹੈ ਵਕਫ ਬੋਰਡ ਉਦੇ ਕਾਨੂੰਨਾਂ ਦੇ ਵਿੱਚ ਵੀ ਉਸੇ ਤਰ੍ਹਾਂ ਹੀ ਜਿਹੜੇ ਫੇਰ ਬਦਲ ਕਰਕੇ ਤੇ ਨੋਮੀਨੇਸ਼ਨ ਵਾਲੇ ਬੰਦਿਆਂ ਦੀਆਂ ਗਿਣਤੀਆਂ ਵਧਾਈਆਂ ਜਾ ਰਹੀਆਂ ਤੇ ਉਹਨਾਂ ਦੇ ਬੰਦਿਆਂ ਦੀਆਂ ਗਿਣਤੀਆਂ ਘਟਾਈਆਂ ਜਾ ਰਹੀਆਂ ਇਹ ਮੈਂ ਸਮਝਦਾ ਕਿ ਘੱਟ ਗਿਣਤੀਆਂ ਦੇ ਨਾਲ ਖਾਸ ਕਰਕੇ ਮੁਸਲਮ ਘੱਟ ਗਿਣਤੀ ਦੇ ਨਾਲ ਇੱਕ ਬਹੁਤ ਵੱਡੀ ਬੇਇਨਸਾਫੀ ਹੈ ਔਰ ਉਸ ਤੋਂ ਵੀ ਵੱਡੀ ਬੇਇਨਸਾਫੀ ਹੈ ਕਿ ਇਹ ਵੀ ਲਿਖਿਆ ਗਿਆ ਕਿ ਨਾਨ ਮੁਸਲਮ ਜਿਹੜੇ ਪ੍ਰਪੋਜ਼ ਕੀਤੇ ਗਏ ਕਿ ਨਾਨ ਮਸਲਮ ਵੀ ਉਹਦੇ ਮੈਂਬਰ ਬਣ ਸਕਦੇ ਤਾਂ ਸੋ ਇਹ ਕੋਈ ਕਮਿਊਨਿਟੀ ਕਿੱਦਾਂ ਬਰਦਾਸ਼ਤ ਕਰ ਸਕਦੀ ਕੋਈ ਵੀ ਧਰਮ ਹੋਵੇ ਜੇ ਹਿੰਦੂ ਧਰਮ ਹੈ ਤਾਂ ਉਹਦੇ ਧਾਰਮਿਕ ਸਥਾਨ ਆ ਉਥੇ ਕੁਦਰਤੀ ਗੱਲ ਹੈ ਕਿ ਜਿਹੜੇ ਹਿੰਦੂ ਵੀਰ ਨੇ ਉਹਨਾਂ ਦਾ ਹੱਕ ਆ ਜੇ ਈਸਾਈ ਨੇ ਤੇ ਉਥੇ ਉਹਨਾਂ ਦਾ ਹੱਕ ਆ ਜੇ ਮੁਸਲਮਾਨ ਨੇ ਉਹਨਾਂ ਦੇ ਸੰਸਥਾਨ ਨੇ ਉਹਨਾਂ ਦਾ ਹੱਕ ਆ ਜੇ ਸਿੱਖ ਨੇ ਤੇ ਸਿੱਖਾਂ ਦਾ ਹੱਕ ਆ ਇਸੇ ਤਰ੍ਹਾਂ ਬਾਕੀਆਂ ਦਾ ਤੇ ਇਹ ਕਿੱਦਾਂ ਹੋ ਸਕਦਾ ਕਿ ਤੁਸੀਂ ਹੁਣ ਉਹਨਾਂ ਦੇ ਜਿਹੜੇ ਇੱਕ ਧਾਰਮਿਕ ਨੇਚਰ ਦੀਆਂ ਸੰਸਥਾਵਾਂ ਨੇ ਜਿਹੜੀ ਉਹਨਾਂ ਦੇ ਧਰਮ ਦੀ ਬਿਹਤਰੀ ਵਾਸਤੇ ਸਮਾਜ ਦੀ ਬਿਹਤਰੀ ਵਾਸਤੇ ਕੰਮ ਕਰਦੀਆਂ ਨੇ ਉਹਨਾਂ ਦੇ ਵਿੱਚ ਤੁਸੀਂ ਦੂਜੇ ਧਰਮ ਦੇ ਲੋਕਾਂ ਨੂੰ ਵਾਰਦੇ ਇਹ ਬਹੁਤ ਵੱਡਾ ਖੜਵਾੜ ਆ ਇਹਦੇ ਨਾਲ ਮジョਰਿਟੀ ਨੂੰ ਮੈਂ ਸਮਝਦਾ ਅਸੁਰੱਖਿਆ ਦੀ ਭਾਵਨਾ ਜਿਹੜੀ ਆ ਉਹ ਉਹਦੇ ਚ ਪੈਦਾ ਹੁੰਦੀ ਇਸ ਕਰਕੇ ਉਹਦਾ ਵੀ ਅੱਜ ਅਸੀਂ ਡਟ ਕੇ ਇਸ ਮੀਟਿੰਗ ਦੇ ਵਿੱਚ ਜਿਹੜਾ ਇਹ ਵਿਰੋਧ ਕੀਤਾ ਸੋ ਕੁੱਲ ਮਿਲਾ ਕੇ ਇਹ ਸਾਰੇ ਅੱਜ ਜਿਹੜੇ ਅਹਿਮ ਫਸਲੇ ਇਹ ਅੱਜ ਦੇ ਬੇਟੇ ਦੇ ਵਿੱਚ ਲੈ ਗਏ ਬਕਾ ਬੋਰਡ ਤੇ ਵਿਰੋਧ ਚ ਕਲ ਬੋਰਡ ਪੇਗੀ ਅਸੀਂ ਡਟ ਕੇ ਵਿਰੋਧ ਕਰਾਂਗੇ ਦੋਨੇ ਚੀਜ਼ਾਂ ਗਲਤ ਆ ਜੋ ਕੁਛ ਹੁਣ ਤੱਕ ਸਾਹਮਣੇ ਆਇਆ ਇੱਕ ਤਾਂ ਹੈ ਕਿ ਤੁਸੀਂ ਗੈਰ ਮੁਸਲਮਨ ਨੂੰ ਮੈਂਬਰ ਪਾਓਗੇ ਇਹ ਕਿੱਥੇ ਦੀ ਵਾਜਬ ਹੈ ਇੱਕ ਤਾਂ ਇਹ ਹਰਥਾਂ ਦੇ ਨਾਮੀਨੇਸ਼ਨ ਵਾੜੀ ਜਾਂਦੇ ਹੋ ਜਿਹਨੂੰ ਕਮਿਊਨਿਟੀ ਚਾਹੁੰਦੀ ਆ ਉਹ ਲੋਕ ਅੱਗੇ ਆਉਣਾ ਉਹਨਾਂ ਦੇ ਆਧਾਰਿਆਂ ਨੂੰ ਮੈਨੇਜ ਕਰਨ ਵਾਸਤੇ ਸਰਕਾਰਾਂ ਦਖਲਦਗੀ ਕਰੀ ਜਾਣਗੇ ਉਹਨਾਂ ਦੀਆਂ ਬੋਰਡਾਂ ਦੀਆਂ ਚੇਅਰਮੈਨ ਦੀਆਂ ਪਾਵਰਾਂ ਖਤਮ ਕਰਕੇ ਤੁਸੀਂ ਅਫਸਰਾਂ ਨੂੰ ਪਾਵਰ ਅਧਿਕਾਰ ਦੇ ਦੇਣਾ ਸ਼ੁਰੂ ਕਰ ਦਿੰਦੇ ਹੋ ਡੈਫੀਨੇਟਲੀ ਵਿਰੋਧ ਕਰਾਂਗੇ ਅਸੀਂ ਮਿੰਟ ਨੂੰ ਕਹਿ ਰਹੇ ਹਾਂ ਕੱਲ ਤੁਸੀਂ ਸੁਣ ਲਿਓ ਜਦੋਂ ਬਿਲ ਤੇ ਜਦੋਂ ਬੋਲਣ ਦਾ ਸਮਾਂ ਮਿਲੇਗਾ ਸਿੰਘ ਸਰ ਜੇ ਸਾਡੇ ਨੁਮਾਇੰਦੇ ਉੱਥੇ ਬੋਲੇ ਤੇ ਅਸੀਂ ਡਟ ਕੇ ਵਿਰੋਧ ਕਰਾਂਗੇ ਮੈਡੀਕਲ ਸਾਹਿਬ ਜਿਹੜੀ ਸਿਕਿਉਰਟੀ ਸੀ ਹਾਂ ਉਹ ਕਿਹੜੀ ਸਿਕਿਉਰਟੀ ਸੀ ਜ਼ੈਡ ਸੀ ਵੈਸੇ ਜ਼ੈਡ ਪਲੱਸ ਸਿਕਿਉਰਟੀ ਜੋ ਮੇਰੇ ਧਿਆਨ ਚ ਹੈ ਜੈਡ ਪਲੱਸ ਸਿਕਿਉਰਟੀ ਸੀਗੀ ਜ਼ੈਡ ਪਲੱਸ ਏ ਸੈਂਟਰ ਤੇ ਪੰਜਾਬ ਦੋਵਾਂ ਦੀ ਹੁੰਦੀ ਹੈ ਜਾਂ ਕਿਵੇਂ ਹੁੰਦੀ ਥੋੜਾ ਜਿਹਾ ਜੇ ਡਿਟੇਲ ਨਹੀਂ ਕਈ ਵਾਰੀ ਜਿਹੜੀ ਹੈਗਾ ਸੈਂਟਰ ਗਵਰਨਮੈਂਟ ਦਿੰਦੀ ਹੈ ਕਈ ਵਾਰੀ ਕੈਟੇਗੋਰੀਜ਼ ਹੋ ਜਾਂਦਾ ਬੰਦਾ ਸਟੇਟ ਗਵਰਨਮੈਂਟ ਦਿੰਦੀ ਹੈ ਇਹ ਡਿਫਰੈਂਟ ਡਿਫਰੈਂਟ ਤਰੀਕੇ ਹੁੰਦੇ ਆ ਨਹੀਂ ਮਜੀਠੀਆ ਸਾਹਿਬ ਕੋ ਜਿਹੜੀ ਸੀ ਗੱਲ ਹੈ ਸਾਨੂੰ ਨਹੀਂ ਪਤਾ ਆ ਇੱਕ ਮਿੰਟ ਅਰਸਤੀ ਪਲੇ ਕਰ ਕੋਈ ਵੀ ਜਿਹੜਾ Z+ ਪ੍ਰੋਟੈਕਟਿਡ ਜਿਹਨੂੰ Z+ ਸਿਕਿਉਰਿਟੀ ਮਿਲਦੀ ਹੈ ਜੀ ਉਹ ਕੱਲੀ ਇੱਕ ਗਵਰਨਮੈਂਟ ਨਹੀਂ ਡਿਸਾਈਡ ਕਰਦੀ ਉਹਦੇ ਚ ਆਈਬੀ ਇੰਟੈਲੀਜੈਂਸ ਪਤਾ ਨਹੀਂ ਕਿੰਨੇ ਮਹਿਕਮੇ ਇਨਵੋਲਵ ਹੋ ਕੇ ਫਿਰ Z+ ਕੰਪ੍ਰਾਈਜ਼ ਹੁੰਦੀ ਹੈ ਤੇ ਤੁਸੀਂ ਕਮਾਲ ਦੀ ਗੱਲ ਦੇਖੋ ਵੀ ਤੁਸੀਂ ਪੋਲੀਟੀਕਲ ਮੈਂਡੇਟਾ ਤਹ ਜਿਹੜੀਆਂ ਆਈਬੀ ਦੀਆਂ ਹੋਰ ਐਨਏ ਡਿਪਾਰਟਮੈਂਟ ਜੀ ਚ ਇਨਵੋਲਵ ਹੈ ਪੰਜਾਬ ਸਰਕਾਰ ਨੇ ਇੱਕ ਡਿਸੀਜਨ ਲਿਆ ਪੋਲੀਟੀਕਲ ਡਿਸੀਜਨ ਲਿਆ ਤੇ ਉਹ Z+ ਜਿਹੜੀ ਹੈ ਉਹ ਵਿਡਰੋ ਕਰ ਦਿੱਤੀ ਪੰਜਾਬ ਪੁਲਿਸ ਸਾਹਿਬ ਵੱਲੋਂ ਵੀ ਗੱਲ ਕਹੀ ਜਾਂਦੀ ਹੈ ਕਿ ਉਹਨਾਂ ਦੀ ਗ੍ਰਿਫਤਾਰੀ ਜਲਦੀ ਹੋ ਉਸ ਕੰਦੀ ਸਕੀ ਹੈ ਗੱਲ ਹੈ ਨਾ ਕੁਝ ਵੀ ਹੋ ਸਕਦਾ ਕੋਸ਼ਿਸ਼ ਇਹ ਹੈ ਕਿ ਜਿਠਿਆ ਸਾਹਿਬ ਨੂੰ ਕਿਸੇ ਨਾ ਕਿਸੇ ਤਰੀਕੇ ਉਲਝਾ ਕੇ ਰੱਖਿਆ ਜਾ ਪਹਿਲਾ ਨਸ਼ਿਆਂ ਵਾਲੇ ਕੇਸ 'ਚ ਜੋਰ ਲੱਗ ਗਿਆ ਸਾਰਾ ਦਿੱਲੀ ਤੱਕ ਜੋਰ ਲੱਗ ਗਿਆ ਇਹਨਾਂ ਦਾ ਕੇਂਦਰੀਵਾਲ ਹੁੰਦਾ ਉਹ ਚੋਂ ਕੱਖ ਨਹੀਂ ਨਿਕਲਿਆ ਹੁਣ ਪਿੱਛੇ ਰੌਲਾ ਪਿਆ ਪਤਾ ਲੱਗਿਆ ਬਿ ਡਿਸਪਰਪੋਰਸ਼ਨੇਟ ਦੇ ਕੇਸ ਬਣਾਓ ਹੁਣ ਜੇ ਐਨੇ ਅਫਸਰ ਛੱਡੀ ਜਾਂਦੇ ਆ ਮਹਿਕਮੇ ਤੇ ਕੋਈ ਜ਼ਿਆਦਾ ਹੀ ਗਲਤ ਕੰਮ ਕਰਨ ਵਾਸਤੇ ਕਿਹਾ ਜਾਂਦਾ ਤਾਂ ਹੀ ਚੰਗੇ ਅਫਸਰ ਛੱਡੀ ਜਾਂਦੇ ਐਨੀਆਂ ਸੈਟ ਦੇ ਵਿੱਚੋਂ ਅਫਸਰਾਂ ਦਾ ਚੇਂਜ ਹੋਣਾ ਇਹਨੇ ਡੀਜੀਪੀਾਂ ਦਾ ਜਿੰਨੇ ਹੋਣਾ ਹੋਰ ਮਹਿਕਮਿਆਂ ਦੇ ਇੰਪੋਰਟੈਂਟ ਅਫਸਰ ਛੱਡ ਕੇ ਜਾ ਰਹੇ ਆ ਤੇ ਜਿਹੜੀਆਂ ਹਰ ਚੌਥੇ ਦਿਨ ਜਿਹੜਾ ਇੰਪੋਰਟੈਂਟ ਅਫਸਰ ਸ਼ਿਫਟ ਕਰਨਾ ਪੈਂਦਾ ਕਾਦੇ ਵਾਸਤੇ ਕਿਉਂਕਿ ਜਿਹੜਾ ਅਪਰਾਇਟ ਅਫਸਰ ਹੁੰਦਾ ਉਹ ਕਿਤੇ ਨਾ ਕਿਤੇ ਸਟੈਂਡ ਲੈਂਦਾ ਵੀ ਮੈਂ ਇਹ ਗਲਤ ਕੰਮ ਨਹੀਂ ਕਰਨਾ ਤੁਸੀਂ ਚੱਕ ਕੇ ਉਹਨੂੰ ਦੂਜੇ ਪਾਸੇ ਕਰ ਦੇਣ ਜੀ ਮਜੀਠੀਆ ਜੀ ਕੋ ਜਿਹੜੀ ਸਿਕਿਉਰਿਟੀ ਸੀ ਇਹਦੇ ਵਿੱਚ ਸੈਂਟਰ ਤੇ ਵੀ ਸੀਗੇ ਤੇ ਪੰਜਾਬ ਦੇ ਇਸ ਵੇਲੇ ਜੋ ਮੇਰੀ ਜਾਣਕਾਰੀ ਹੈ ਡਿਟੇਲ ਤਾਂ ਤੁਹਾਨੂੰ ਬਜਿੱਤੇ ਸਾਹਿਬ ਦੇ ਦੇਣਗੇ ਬੈਟਰ ਆ ਐਸ ਵੇਲੇ ਜੋ ਮੇਰੇ ਖਿਆਲ ਹੈ ਵੀ ਸਾਰੀ ਇਹਨਾਂ ਦੀ ਸਟੇਟ ਗਵਰਨਰ ਜਿਹੜੀ ਡਿਪਲੋਇਡ ਸੀ ਉਹ ਸਾਰੀ ਸਟੇਟ ਫੋਰਸ ਡਿਪਲੋਇਡ ਸੀ ਮਨਪ੍ਰੀਤ ਸਿੰਘ ਨੇ ਆਲੀ ਦਾ ਜ਼ਿਕਰ ਕੀਤਾ ਹੈ ਸਵਾਲ ਇਹ ਆਉਂਦਾ ਹੈ ਕਿ ਅਕਾਲੀ ਦਲ ਦੀ ਟਿਕਟ ਤੋਂ ਜਿੰਦ ਕੇ ਵਿਧਾਨ ਸਭਾ ਪੁੱਛੇ ਸੀ ਉਹ ਕਿਉਂ ਕੋਈ ਐਕਸ਼ਨ ਨਹੀਂ ਲੱਗੇ ਉਹਨਾਂ ਖਿਲਾਫ ਨਹੀਂ ਚਲੋ ਤੁਹਾਡੇ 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 ਤੁਹਾਡੀ ਗੱਲ ਤੇ ਵੀ ਅਸੀਂ ਪ੍ਰਧਾਨ ਸਾਹਿਬ ਨੂੰ ਬੇਨਤੀ ਕਰ ਦਿਆਂਗੇ ਗੱਲ ਠੀਕ ਹੈ ਵਾਜਬ ਗੱਲ ਅਸੀਂ ਤੁਹਾਡੀ ਗੱਲ ਮੀਡੀਆ ਦੇ ਸਾਡੇ ਬੰਦੇ ਦੀ ਕਹੇ ਗੱਲ ਤੇ ਅਸੀਂ ਅਸਰ ਕਰਦੇ ਆ ਤੁਹਾਡੀ ਗੱਲ ਅਸੀਂ ਕਵਾਂਗੇ ਪ੍ਰਧਾਨ ਜੀ ਨੂੰ ਤੇ ਲੈਣਾ ਚਾਹੀਦਾ ਜੇ ਬੰਦਾ ਇਹ ਸਾਡੇ ਵਾਸਤੇ ਕਾਲ ਤੱਕ ਸਭ ਤੋਂ ਉੱਤੇ ਕੋਈ ਚੀਜ਼ ਨਹੀਂ ਜੇ ਬੰਦਾ ਕੋਈ ਆਕਾਲੀ ਦਲ ਦੀ ਟਿਕਟ ਤੇ ਜਿੱਤ ਕੇ ਟਕੜੀ ਚੋਣਸ਼ਾਂ ਤੇ ਜਿੱਤ ਕੇ ਤੇ ਫੇਰ ਕਹਿੰਦਾ ਵੀ ਅਕਾਲ ਤੱਕ ਤੈਨੂੰ ਸਰਕਾਰ ਦੇ ਅਧੀਨ ਕਰੋ ਸਰਕਾਰ ਤੱਕ ਤੈਨੂੰ ਵਿਧਾਨ ਸਭਾ ਦੇ ਅਧੀਨ ਕਰੋ ਤੇ ਅਸਰ ਲੈਣਾ ਚਾਹੀਦਾ ਮੈਨੂੰ ਸਰਵੇਖਣ ਵਿੱਚ ਕੋਈ ਤਰਾਜ਼ ਨਹੀਂ ਸਾਰੇ ਤਾਰੀ ਪ੍ਰਧਾਨ ਨੇ ਇਹ ਵੀ ਕਿਹਾ ਸੀ ਪਿੱਟੇ 'ਚ ਛੁੜਾ ਮਾਰਿਆ ਮੇਰੇ ਕੇਸਾਬ ਨੇ ਉਹ ਛੁੜਾ ਨਿਕਲੇ ਦੇਖੋ ਗੱਲ ਇਹ ਹੈ ਕਿ ਮਜੀਠੀਆ ਸਾਹਿਬ ਸ਼੍ਰੋਮਣੀ ਅਕਾਲੀ ਦਲ ਦੇ ਸਾਡੇ ਬਹੁਤ ਮਿਹਨਤੀ ਲੀਡਰ ਨੇ ਦਲੇਰ ਲੀਡਰ ਨੇ ਡਿਟਰਮਿੰਡ ਲੀਡਰ ਨੇ ਹਰ ਇਸ਼ੂ ਦੇ ਉੱਤੇ ਪਾਰਟੀ ਦਾ ਸਟੈਂਡ ਲਾਇਆ ਤੇ ਸਾਡੇ ਚ ਛੋਟੇ ਨੇ ਇਸ ਕਰਕੇ ਛੋਟੇ ਨੂੰ ਕਿਸੇ ਵੱਲੇ ਕੁਝ ਕਹਾ ਜਾਂਦਾ ਤੇ ਤੁਸੀਂ ਜਿਆਦਾ ਨਾ ਇਧਰ ਉਧਰ ਕਰਿਆ ਕਰੋ ਇਸ ਕਰਕੇ ਬਹੁਤ ਮਜ਼ਬੂਤੀ ਨਾਲ ਪਾਰਟੀ ਵਾਸਤੇ ਲੜਦੇ ਆ ਜੋ ਕੁਝ ਹੋ ਰਿਹਾ ਪਾਰਟੀ ਕਰਕੇ ਹੋ ਰਿਹਾ ਕੋਈ ਨਿੱਜੀ ਲੜਾਈ ਨਹੀਂ ਆਉਂਦੀ ਜੈਸ ਬੰਦੇ ਦੀ ਜਾਣ ਦੇ ਪਿੱਛੇ ਵੀ ਹੱਥ ਧੋਕੇ ਪਏ ਹੋਏ ਆ ਤੇ ਉਹ ਪਾਰਟੀ ਕਰਕੇ ਆ ਉਹਦਾ ਕੋਈ ਨਿੱਜੀ ਨਹੀਂ ਆ ਕਿਉਂਕਿ ਉਹ ਛਾਤੀ ਢਾ ਕੇ ਤੇ ਸਾਰਿਆਂ ਦੇ ਸਾਹਮਣੇ ਲੜਦੇ ਇਸ ਕਰਕੇ ਕਈ ਵਾਰੀ ਜਿੱਕੇ ਜਿੱਕੇ ਗੱਲਾਂ ਹੁੰਦੀਆਂ ਜਿਹੜਾ ਛੋਟਾ ਹੁੰਦਾ ਘਰ ਚੋਂ ਉਹਨੂੰ ਕਈ ਵਾਰੀ ਕਹਿ ਵੀ ਜਾਂਦਾ ਝਲਕੇ ਵੀ ਜਾਂਦਾ ਕੋਈ ਕਰਦਾ ਇਹ ਲਾਡ ਪਿਆਰ ਨਹੀਂ ਹੁੰਦਾ ਇਹਨੂੰ ਇਸ ਤੋਂ ਵੱਧ ਰ ਸਭ ਚੱਟ ਚਿਵਾ ਸਾਹਿਬ ਐਫ ਆਈ ਆਰ ਦਰਜ ਹੋਈ ਜਾਂ ਗ੍ਰਿਫਤਾਰੀ ਹੁੰਦੀ ਹੈ ਉਸ ਤੋਂ ਬਾਅਦ ਸ਼ਰੋਮਣੀ ਕਾਲੀ ਗੱਲ ਕਿਸ ਤਰੀਕੇ ਦੇ ਨਾਲ ਅਗਲੀ ਰੰਗੀ ਨਹੀਂ ਤੁਹਾਨੂੰ ਪਤਾ ਲੱਗਿਆ ਪਹਿਲਾਂ ਵੀ ਹੋ ਰਿਹਾ ਕੰਮ ਪਹਿਲਾ ਅਸੀਂ ਕਹਿ ਪੀ ਸਾਰੀ ਪਾਰਟੀ ਡਟ ਕੇ ਉਹਨਾਂ ਦੇ ਨਾਲ ਖੜੀ ਠੀਕ ਹੈ ਜੋ ਸਾਨੂੰ ਕਰਨਾ ਪਿਆ ਅਸੀਂ ਕਰਾਂ ਇਹ ਭਲੇਖਾ ਨਹੀਂ ਹੋਣਾ ਚਾਹੀਦਾ ਕਿਸੇ ਨੂੰ ਵੀ ਕਿਸੇ ਗੱਲ ਦਾ ਚਟਾਨ ਵਾਂਗੂ ਸਾਰੀ ਪਾਰਟੀ ਡਟ ਕੇ ਉਹਨਾਂ ਦੇ ਨਾਲ ਖੜੀ ਹੈ ਛੋਟੇ ਤੋਂ ਛੋਟਾ ਵਰਕਰ ਤੋਂ ਲੈ ਕੇ ਪਾਰਟੀ ਪ੍ਰਧਾਨ ਤੱਕ ਸਾਰੇ ਉਹਨਾਂ ਦੇ ਨਾਲ ਖੜੇ ਹੈ ਜਿਹੜਾ ਪਾਸਟਰ ਵਾਲੇ ਵੀ ਅੱਜ ਜਿਹੜਾ ਫੈਸਲਾ ਹੋਇਆ ਕਿਵੇਂ ਦੇਖਦੇ ਹੋ ਕਿਉਂਕਿ ਕ੍ਰਿਸਚਨ ਲਗਾਤਾਰ ਸਿੱਖ ਕਮਿਊਨਿਟੀ ਤੋਂ ਕਹਰੇ ਉਧਰ ਸ਼ਿਫਟ ਹੋ ਰਹੇ ਸੀਗੇ ਔਰ ਅੱਜ ਦੇਖੋ ਗੱਲ ਇਹ ਹੈ ਚਮਤਕਾਰ ਵੀ ਕਰਦੇ ਕਿ ਅਦਾਲਤ ਦਾ ਫੈਸਲਾ ਹੈ ਕ੍ਰਾਈਮ ਇਜ਼ ਕ੍ਰਾਈਮ ਕ੍ਰਾਈਮ ਨੂੰ ਧਰਮ ਨਾਲ ਦੁਜੇ ਨਾਲ ਹੋਰ ਕਿਸੇ ਗੱਲ ਨਾਲ ਨਹੀਂ ਜੋੜਨਾ ਚਾਹੀਦਾ ਕੋਈ ਵੀ ਬੰਦਾ ਇੰਡੀਵਿਜੂਅਲ ਕ੍ਰਾਈਮ ਕਰਦਾ ਹੈ ਤਾਂ ਹੀ ਸ਼ਾਟ ਵੀ ਪनिश्ड ਇਸ ਕਰਕੇ ਇਹ ਜਿਹੜਾ ਉਸੇ ਤਰੀਕੇ ਨਾਲ ਇਹਨੂੰ ਲੈਣਾ ਚਾਹੀਦਾ ਤਾਂ ਹੀ ਇਹਦਾ ਅਸਰ ਚੰਗਾ ਹੋਏਗਾ ਕੋਈ ਬੰਦਾ ਵੱਡਾ ਹੋਵੇ ਛੋਟਾ ਹੋਵੇ ਜੇ ਕਿਸੇ ਨੇ ਗਲਤ ਕੰਮ ਕੀਤਾ ਅਦਾਲਤ ਨੇ ਪनिश्ड ਕੀਤਾ ਸਾਰੇ ਵਾਸਤੇ ਸਕੂਨ ਦੀ ਗੱਲ ਹੈ ਇਹਨੂੰ ਕਿਸੇ ਵੀ ਧਰਮ ਨਾਲ ਮਜ਼ਬ ਨਾਲ ਦੁਜੇ ਨਾਲ ਜੋੜ ਕੇ ਨਹੀਂ ਦੇਖਣਾ ਚਾਹੀਦਾ ਕਿਸੇ ਵੀ ਧਰਮ ਦਾ ਬੰਦਾ ਕੋਈ ਵੀ ਡੱਜਾ ਗਲਤੀ ਕਰ ਸਕਦਾ ਪਰ ਕਾਨੂੰਨ ਨੇ ਸਜ਼ਾ ਦਿੱਤੀ ਹੈ ਚੱਕੀ ਦਾ